Surinder Kumar, sub inspector, ਟਰੈਫਿਕ ਇੰਚਾਰਜ Hoshiarpur, ਆਪਣੇ ਵੱਲੋਂ ਤੇ ਆਪਣੇ ਸੀਨੀਅਰ ਅਫਸਰ ਸਾਹਿਬਾਨ ਵੱਲੋਂ ਪੰਜਾਬ ਵਾਸੀਆਂ ਨੂੰ, ਹੁਸ਼ਿਆਰਪੁਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹ ਲੋਹੜੀ ਜਿਹੜੀ ਆ ਹਰੇਕ ਪਰਿਵਾਰ ਦੇ ਵਿੱਚ ਖੁਸ਼ੀਆਂ ਦੇ ਖੇੜੇ ਲੈ ਕੇ ਆਵੇ, ਕਿਸੇ ਨੂੰ ਤੱਤੀ ਵਾ ਨਾ ਲੱਗੇ। ਤੇ ਮੇਰੀ ਬੇਨਤੀ ਹੈ, ਇਸ ਦੇ ਨਾਲ ਨਾਲ ਅਪੀਲ ਵੀ ਹੈ ਹੁਸ਼ਿਆਰਪੁਰ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਕਿ ਧੁੰਦ ਦਾ ਜਿਹੜਾ ਸੀਜ਼ਨ ਚੱਲ ਰਿਹਾ, ਸਰਦੀਆਂ ਦਾ ਮੌਸਮ ਹੋਣ ਕਰਕੇ, ਤੇ ਜਿਹੜੀ ਰੋਡ ਦੇ ਉੱਤੇ ਤੁਸੀਂ ਚੱਲਦੇ ਹੋ ਆਪਣੇ ਪਰਿਵਾਰਾਂ ਦੇ ਨਾਲ, ਕਿਤੇ ਆਪਣੀ ਮੰਜ਼ਿਲ ਤੇ ਜਾਣਾ ਚਾਹੁੰਦੇ ਹੋ, ਤੇ ਬਿਲਕੁਲ ਆਪਣੀ ਲੇਨ 'ਚ ਚੱਲੋ, ਆਪਣੇ ਹੱਥ ਚੱਲੋ, ਓਵਰਟੇਕ ਕਰਨ ਦੀ ਕੋਸ਼ਿਸ਼ ਨਾ ਕਰੋ। ਆਪਣੀ ਗੱਡੀ ਦੀਆਂ ਜਿਹੜੀਆਂ ਹੈਗੀਆਂ ਉਹ ਫੋਗ ਲਾਈਟਾਂ ਔਨ ਰੱਖੋ, ਡੀਫੋਗਰ ਔਨ ਰੱਖੋ ਤੇ ਰੋਡ ਦੇ ਉੱਤੇ ਜਿਹੜੀ ਆ ਕਿਸੇ ਵੀ ਤਰ੍ਹਾਂ ਦੀ, ਚਾਹੇ ਉਹ ਟਰੱਕ, ਟਿੱਪਰ, ਟਰਾਲੀ ਆ, ਉਹਨੂੰ ਰੋਡ ਦੇ ਉੱਤੇ ਖੜਿਆ ਨਾ ਕਰੋ, ਤਾਂ ਕਿ ਧੁੰਦ ਦੇ ਵਿੱਚ ਵਿਜ਼ੀਬਿਲਟੀ ਘੱਟ ਹੋਣ ਕਰਕੇ ਅਕਸਰ ਰੋਡ ਦੇ ਉੱਤੇ ਖੜੀਆਂ ਗੱਡੀਆਂ ਦੇ ਨਾਲ ਜਿਹੜੀ ਗੱਡੀ ਟਕਰਾਉਣ ਨਾਲ ਜਾਨ ਤੇ ਮਾਲ ਦੀ ਹਾਨੀ ਹੁੰਦੀ ਆ। ਤਾਂ ਮੇਰੀ ਫੇਰ ਅਪੀਲ ਹੈ ਕਿ ਰੋਡ ਦੇ ਉੱਤੇ ਪਲੀਜ਼ ਗੱਡੀਆਂ ਨਾ ਖੜੀਆਂ ਕਰੋ, ਚਾਹੇ ਬਾਜ਼ਾਰ ਦੇ ਵਿੱਚ ਆ ਜਾਂ ਉਹ ਹਾਈਵੇ ਦੇ ਉੱਤੇ ਆ। ਕਿਸੇ ਵੀ ਤਰ੍ਹਾਂ ਦੀ ਆਪਣਾ ਜਿਹੜਾ ਵਹੀਕਲ ਆ, ਟਰੱਕ, ਟਿੱਪਰ, ਟਰਾਲੀ, ਕਾਰ ਵਗੈਰਾ ਜਿਹੜੀ ਆ, ਉਹ ਰੋਡ ਤੇ ਨਾ ਖੜੀ ਕਰੋ, ਤਾਂ ਜੋ ਟ੍ਰੈਫਿਕ ਸਮੂਥਲੀ ਚੱਲਦੀ ਰਹੇ, ਹਰੇਕ ਵਿਅਕਤੀ ਜਿਹੜਾ ਆਪਣੀ ਮੰਜ਼ਿਲ ਤੇ ਸੁੱਖ ਸ਼ਾਂਤੀ ਨਾਲ ਪਹੁੰਚ ਸਕੇ। ਆਪ ਜੀ ਨੂੰ ਇੱਕ ਵਾਰ ਫੇਰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਜੈ ਹਿੰਦ।